ਇਸ ਮੀਡੀਆ ਦਾ ਜੀ ਆਇਆਂ ਨੂੰ, ਜਿਹੜਾ ਸਾਡੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਆਏ ਨੇ। ਤੇ ਇਹ ਜਿਹੜਾ ਪ੍ਰੋਗਰਾਮ ਆ, ਸਾਡੀ ਪੂਰੇ ਭਾਰਤ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦੇ ਖਿਲਾਫ ਭੁੱਖ ਹੜਤਾਲ ਤੇ ਬੈਠੇ ਹਾਂ ਅਸੀਂ। ਔਰ ਇਸ ਵਿੱਚ ਮੈਂ ਕਹਿ ਦੇਣਾ ਚਾਹੁੰਦਾ ਕਿ ਜਿੱਦਾਂ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖੋਹਣਾ ਸੀ ਕਿਸੇ ਨੇ, ਗੋਰਿਆਂ ਨੇ ਖੋਹਣਾ ਸੀ, ਤਾਂ ਉਹਨਾਂ ਨੂੰ 40 ਸਾਲ ਲੱਗੇ ਸੀ। ਔਰ ਤੁਸੀਂ ਇਹ ਦੇਖੋ ਵੀ ਅੱਜ ਦੀ ਡੇਟ 'ਚ ਜਿਹੜਾ ਮੋਦੀ ਆ, ਉਹ ਇੱਕ ਹਿਟਲਰ ਦੇ ਰੂਪ ਵਿੱਚ ਕੰਮ ਕਰ ਰਿਹਾ। ਔਰ ਮੈਨੂੰ ਲੱਗਦਾ ਕਿ ਜੇ ਇਸ ਵਾਰੀ ਅਸੀਂ ਇੰਡੀਆ ਅਲਾਇੰਸ ਜਾਂ ਕਿਤੇ ਮੋਦੀ ਸਾਹਿਬ ਦਾ ਵਿਰੋਧ ਨਾ ਕੀਤਾ, ਉਹਨਾਂ ਦੇ ਖਿਲਾਫ ਵੋਟ ਨਾ ਭੁਗਤੇ, ਤਾਂ ਡੈਮੋਕ੍ਰੇਸੀ ਦਾ ਘਾਣ ਹੋ ਜਾਊਗਾ ਔਰ ਡੈਮੋਕ੍ਰੇਸੀ ਖਤਮ ਹੋ ਜਾਊਗੀ ਔਰ 2029 ਵਿੱਚ ਦੁਬਾਰਾ ਇਲੈਕਸ਼ਨ ਨਹੀਂ ਹੋਊਗੀ ਇੰਡੀਆ ਵਿੱਚ। ਔਰ ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਸਾਰਿਆਂ ਨੂੰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸਾਥ ਦਈਏ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਇੱਕ ਇੱਦਾਂ ਦੇ ਇਨਸਾਨ ਹੈ ਜਿਨ੍ਹਾਂ ਤੋਂ ਮੋਦੀ ਨੂੰ ਡਰ ਲੱਗਦਾ ਪਿਆ, ਕਿਉਂਕਿ ਆਮ ਆਦਮੀ ਪਾਰਟੀ ਇੱਕ ਇੱਦਾਂ ਦੀ ਪਾਰਟੀ ਜਿਹੜੀ 10 ਸਾਲ ਦੇ ਵਿੱਚ ਨੈਸ਼ਨਲ ਪਾਰਟੀ ਬਣੀ। ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਬਹੁਤ ਵਧੀਆ ਸੀ, ਸੋਚ ਵਧੀਆ ਸੀ ਤੇ ਉਹਨਾਂ ਨੇ ਜਿਹੜੇ ਸਕੂਲ ਦਾ ਮਾਡਲ ਦਿੱਤਾ ਇੱਕ ਔਰ ਹੋਸਪਿਟਲਸ ਦਾ ਮਾਡਲ ਦਿੱਤਾ, ਇਹ ਉਹਨਾਂ ਦੀ ਸੋਚ। ਮੈਂ ਸੋਚਦਾ ਕਿ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਜਦੋਂ ਰਾਜ ਕਰਦੇ ਸੀ ਤਾਂ ਉਹਨਾਂ ਨੇ ਜਦੋਂ ਵੀ ਰਾਜ, ਜਿੰਨਾ ਚਿਰ ਰਾਜ ਕੀਤਾ, ਉਹ ਜਦੋਂ ਵੀ ਇੱਕ ਕੀ ਨਾ ਕਿਸੇ ਵੀ ਪਿੰਡ ਵਿੱਚ ਕੋਈ ਗੁਰਦੁਆਰਾ, ਮੰਦਰ, ਮਸਜਿਦ ਬਣਾਉਂਦੇ ਸੀ ਤੇ ਉਹਦੇ ਨਾਲ ਉਹ ਕਹਿੰਦੇ ਸੀ ਪਹਿਲਾਂ ਇੱਕ ਸਕੂਲ ਬਣੂਗਾ, ਨਾਲ ਇੱਕ ਹੋਸਪਿਟਲ ਦੇ ਤਰ੍ਹਾਂ ਜੋ ਵੀ ਉਸ ਟਾਈਮ ਚੱਲਦਾ ਸੀ ਉਹ ਬਣੂਗਾ, ਔਰ ਉਸ ਤੋਂ ਬਾਅਦ ਉਹ ਕੀ ਨਾ ਕਿਸੇ ਵੀ ਪਿੰਡ 'ਚ ਗੁਰਦੁਆਰਾ ਬਣਾਉਣ ਦੀ ਜਾਂ ਮੰਦਰ ਮਸਜਿਦ ਬਣਾਉਣ ਦੀ ਇਜਾਜ਼ਤ ਦਿੰਦੇ ਸੀ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਵੀ ਇਹ ਇੱਕ ਹੈ ਮੁੱਖ ਉਦੇਸ਼ ਸੀ ਕਿ ਜਿਹੜਾ ਉਹ ਚਾਹੁੰਦੇ ਸੀ ਕਿ ਇੰਡੀਆ ਨੂੰ ਇੱਕ ਇੱਦਾਂ ਦਾ ਕੰਟਰੀ ਬਣਾ ਦਿੱਤਾ ਜਾਵੇ ਕਿ ਇਹਨਾਂ ਦੇ ਵਿੱਚ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਮੁਸੀਬਤ ਨਾ ਆਵੇ।